ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ ਐਸ ਪਰਮਾਰ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਸੁਣ ਲੈ ਦੁੱਖੜੇ ਦੁਨੀਆ ਦੇ ਆ ਕੇ। ਹੋ ਕੈਪਟਨ ਨੇ ਧੂਆਂ ਕੱਢ ਦਿੱਤਾ, ਕੈਪਟਨ ਨੇ ਧੂਆਂ ਕੱਢ ਦਿੱਤਾ, ਬਿਜਲੀ ਦੇ ਵੱਡੇ ਵੱਡੇ ਕੱਟ ਲਾ ਕੇ। ਹੋ ਕਿਤੇ ਆ ਜਾ ਬਾਦਲਾ ਵੇ। ਹੋ ਰਾਤਾਂ ਨੂੰ ਨੀਂਦ ਆਉਂਦੀ ਨਾ, ਮੱਛਰੀ ਵੱਡੀ ਵੱਡੀ ਖਾਵੇ। ਮੋਟਰਾਂ ਦੀ ਲਾਈਟ ਵੀ ਆਉਂਦੀ ਨਾ, ਫਸਲ ਸੁੱਕਦੀ ਜਾਵੇ। ਹੋ ਕੈਪਟਨ ਨੇ ਰਾਜ ਤੇਰੇ ਤੋਂ ਖੋਹ ਲਿਆ, ਕੈਪਟਨ ਨੇ ਰਾਜ ਤੇਰੇ ਤੋਂ ਖੋਹ ਲਿਆ, ਹੋ ਜਨਤਾ ਨੂੰ ਝੂਠੇ ਲਾਰੇ ਲਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ ਲਾ ਜਨਤਾ ਦੇ ਆ ਕੇ। ਹੋ ਤੇਰੀ ਕਦਰ ਲੋਕਾਂ ਨੇ ਪਾਈ ਨਾ, ਤੂੰ ਤਾਂ ਕਰੋੜਾਂ ਵੰਡੇ। ਉਤੋਂ ਐਨ ਆਰ I Punjab ਨੂੰ ਮਾਰ ਗਏ, ਜੋ ਲਾਉਂਦੇ ਸੀ ਆਪ ਦੇ ਝੰਡੇ। ਉਤੋਂ ਐਨ ਆਰ I Punjab ਨੂੰ ਉਜਾੜ ਗਏ, ਜੋ ਲਾਉਂਦੇ ਆਪ ਦੇ ਝੰਡੇ। ਹੋ ਕੈਪਟਨ ਨੇ ਪਾਕਿਸਤਾਨ ਨੂੰ ਬਿਜਲੀ ਦੇਣੀ ਆ, ਰੂਸਾ ਦਿਖਾਊਗਾ ਕੈਪਟਨ ਯਾਰੀ ਪੁਗਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ ਲਾ ਜਨਤਾ ਦੇ ਆ ਕੇ। ਪੰਜ ਸਾਲ ਤਾਂ ਜ਼ੁਲਮ ਸਹਿਣਾ ਸਾਨੂੰ ਪੈਣਾ ਏ, ਬਾਦਲ ਸਾਹਿਬ ਤੇਰਾ ਨਾਂ ਦੁਨੀਆ ਤੇ ਰਹਿਣਾ ਏ। ਪੰਜ ਸਾਲ ਸਾਨੂੰ ਜ਼ੁਲਮ ਤਾਂ ਸਹਿਣਾ ਪੈਣਾ ਏ, ਬਾਦਲ ਸਾਹਿਬ ਤੇਰਾ ਨਾਂ ਦੁਨੀਆ ਤੇ ਰਹਿਣਾ ਏ। ਹੋ ਕੈਪਟਨ ਸਾਹਿਬ ਤਾਂ ਮੁੱਕਰ ਗਏ, ਝੂਠੀ ਸਹੁੰ ਗੁਟਕਾ ਸਾਹਿਬ ਤੇ ਖਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ ਲਾ ਜਨਤਾ ਦੇ ਆ ਕੇ। ਹੋ ਮਨਪ੍ਰੀਤ ਤਾਂ ਸਿੱਧੂ ਮਿਲ ਗਏ ਨੇ, ਮਨਪ੍ਰੀਤ ਤਾਂ ਸਿੱਧੂ ਮਿਲ ਗਏ ਨੇ ਚੋਰਾਂ ਨਾ ਜਾ ਕੇ। ਹੋ ਕਿਤੇ ਆ ਜਾ ਬਾਦਲਾ ਵੇ, ਹੋ ਦੁੱਖੜੇ ਸੁਣ ਲਾ।